ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ Dhaliwal boutique ਤੇ। ਲਓ ਜੀ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਪਲੀਜ਼ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਪ੍ਰਿੰਟਡ ਸੂਟ। ਇਹ ਹੈਗਾ ਆਪਣਾ ਪਹਿਲਾ ਸੂਟ ਪ੍ਰਿੰਟਡ ਮਸਲੀਨ ਕਾਟਨ। ਇਹ ਮਸਲੀਨ ਕਾਟਨ ਦੇ ਉੱਤੇ ਸੂਟ ਹੈ। ਪ੍ਰਿੰਟਿੰਗ ਬਹੁਤ ਸੋਹਣੀ ਹੈ ਇਸ ਸੂਟ ਦੀ, ਦੇਖ ਸਕਦੇ ਹੋ। ਬਹੁਤ ਸੋਹਣਾ ਮਸਲੀਨ ਦਾ ਦੁਪੱਟਾ, ਫੁੱਲ ਸਾਈਜ਼ ਦੁਪੱਟਾ ਰਹੂਗਾ। ਇਸ ਤਰ੍ਹਾਂ ਦੀ ਦੁਪੱਟੇ ਦੀ ਪ੍ਰਿੰਟਿੰਗ ਹੈ, ਬਹੁਤ ਸੋਹਣਾ ਦੁਪੱਟਾ, ਢਾਈ ਮੀਟਰ ਦੀ ਕੱਟ ਹੈ ਦੁਪੱਟੇ ਦੀ, ਬਹੁਤ ਸੋਹਣੀ ਪ੍ਰਿੰਟਿੰਗ ਹੈ ਦੁਪੱਟੇ ਦੀ। ਇਸ ਸੂਟ ਦਾ ਪ੍ਰਾਈਸ ਰਹੂਗਾ ਜੀ ਚੌਦਾਂ ਸੌ ਰੁਪਏ। ਇਹਦੇ ਵਿੱਚ ਆਪਣੇ ਕੋਲ ਦੋ ਕਲਰ ਹੈਗੇ ਨੇ ਜੀ। ਇੱਕ ਕਲਰ ਆਪਣੇ ਕੋਲ ਇਹ ਹੈਗਾ ਇਹਦੇ ਵਿੱਚ, ਇਸ ਦੇ ਨਾਲ ਵੀ ਬਹੁਤ ਸੋਹਣਾ ਦੁਪੱਟਾ ਹੈ, ਬਹੁਤ ਸੋਹਣੀ ਪ੍ਰਿੰਟਿੰਗ ਹੈ ਦੁਪੱਟੇ ਦੀ। ਇਸ ਤਰ੍ਹਾਂ ਦਾ ਦੁਪੱਟਾ ਰਹੂਗਾ। ਇਹਨਾਂ ਸੂਟਾਂ ਦਾ ਪ੍ਰਾਈਸ ਹੈਗਾ ਜੀ ਚੌਦਾਂ ਸੌ ਰੁਪਏ। ਇਸ ਤੋਂ ਅਗਲਾ ਸੂਟ ਵੀ ਆਪਣੇ ਕੋਲ ਕਾਟਨ 'ਚ ਹੈ, ਵਧੀਆ ਕਾਟਨ, ਮਤਲਬ ਕਿ ਪਿਓਰ ਕਾਟਨ ਨਹੀਂ ਹੈਗੀ, ਟੈਬੀ ਕਾਟਨ ਦੇ ਵਿੱਚ ਹੈ। ਇਸ ਤਰ੍ਹਾਂ ਦੀ ਕਮੀਜ਼ ਦੇ ਉੱਤੇ ਇਸ ਤਰ੍ਹਾਂ ਵਰਕ, ਕੱਟ ਵਰਕ ਦੀ ਤਰ੍ਹਾਂ ਬਹੁਤ ਸੋਹਣਾ ਵਰਕ ਕਮੀਜ਼ ਦੇ ਉੱਤੇ ਹੈ। ਇਹਦੀ ਬਾਟਮ ਦੇ ਉੱਤੇ ਵੀ ਵਰਕ ਆਏਗਾ, ਇਸ ਤਰ੍ਹਾਂ ਦਾ ਵਰਕ ਬਾਟਮ ਦੇ ਉੱਤੇ, ਬਹੁਤ ਸੋਹਣਾ ਦੁਪੱਟਾ ਰਹੂਗਾ ਟੈਬੀ ਕਾਟਨ ਦੇ ਵਿੱਚ, ਬਹੁਤ ਸੋਹਣਾ ਖੁੱਲ੍ਹਾ ਦੁਪੱਟਾ ਹੈ, ਦੇਖ ਸਕਦੇ ਹੋ। ਕੱਟ ਵਰਕ ਕੀਤਾ ਹੋਇਆ ਦੁਪੱਟੇ ਦੇ ਉੱਪਰ ਫੋਰ ਸਾਈਡ, ਬਹੁਤ ਸੋਹਣਾ ਸੂਟ ਹੈ। ਇਸ ਸੂਟ ਦਾ ਪ੍ਰਾਈਸ ਹੈਗਾ ਜੀ ਆਪਣੇ ਕੋਲੇ ਸੋਲਾਂ ਸੌ ਰੁਪਏ। ਇਹਦੇ ਵਿੱਚ ਵੀ ਆਪਣੇ ਕੋਲੇ ਦੋ ਕਲਰ ਹੈਗੇ ਨੇ ਜੀ। ਇੱਕ ਕਲਰ ਆਪਣੇ ਕੋਲੇ ਹੈਗਾ ਇਹ ਵਾਲਾ, ਆਪਣੇ ਕੋਲੇ ਇਹ ਵਾਲਾ ਕਲਰ ਆਊਗਾ ਜੀ। ਇਹਦੇ ਨਾਲ ਇਸ ਤਰ੍ਹਾਂ ਦੀ ਬਾਟਮ, ਵਰਕ ਸੇਮ ਰਹੂਗਾ ਦੋਨਾਂ ਸੂਟਾਂ ਦੇ ਉੱਤੇ। ਇਸ ਤਰ੍ਹਾਂ ਦਾ ਦੁਪੱਟਾ ਇਸ ਦੇ ਨਾਲ। ਇਹਨਾਂ ਸੂਟਾਂ ਦਾ ਪ੍ਰਾਈਸ ਹੈਗਾ ਜੀ ਸੋਲਾਂ ਸੌ ਰੁਪਏ। ਇਸ ਤੋਂ ਅਗਲਾ ਸੂਟ ਆਪਣੇ ਕੋਲ ਹੈਗਾ ਜੀ ਸਿਮਰ, ਸਿਮਰ ਕਾਟਨ। ਇਹਦੇ ਤੇ ਲਾਈਨਿੰਗ ਦੀ ਕੋਈ ਲੋੜ ਨਹੀਂ ਹੈ, ਬਹੁਤ ਸੋਹਣਾ ਕੱਪੜਾ ਹੈ। ਇਸ ਤਰ੍ਹਾਂ ਦੀ ਪ੍ਰਿੰਟਿੰਗ ਹੈ ਸੂਟ ਦੀ, ਬਹੁਤ ਸੋਹਣੀ ਪ੍ਰਿੰਟਿੰਗ ਹੈ। ਟੈਬੀ ਦੇ ਵਿੱਚ ਇਹ ਲਾਈਨਾਂ ਬਣੀਆਂ ਹੋਈਆਂ ਨੇ, ਸ਼ਿਮਰ ਟੈਬੀ ਸ਼ਿਮਰ ਕਾਟਨ ਦੇ ਵਿੱਚ ਸੂਟ ਹੈਗਾ। ਇਸ ਦੇ ਨਾਲ ਬਹੁਤ ਸੋਹਣਾ ਦੁਪੱਟਾ ਰਹੂਗਾ, ਪ੍ਰਿੰਟਡ ਟੈਬੀ ਕਾਟਨ ਦਾ ਦੁਪੱਟਾ ਹੈ, ਦੇਖ ਸਕਦੇ ਹੋ ਪ੍ਰਿੰਟਿੰਗ ਦੁਪੱਟੇ ਦੀ, ਬਹੁਤ ਸੋਹਣੀ ਪ੍ਰਿੰਟਿੰਗ ਬਣੀ ਹੋਈ ਹੈ ਦੁਪੱਟੇ ਦੇ ਵਿੱਚ। ਇਸ ਤਰ੍ਹਾਂ ਦਾ ਪ੍ਰਿੰਟਿੰਗ ਹੈਗੀ, ਇਸ ਤਰ੍ਹਾਂ ਦੇ ਇੱਧਰ ਫਲਾਵਰ ਬਣੇ ਹੋਏ ਨੇ ਵਿੱਚ, ਇਸ ਤਰ੍ਹਾਂ ਦਾ ਦੁਪੱਟਾ ਹੈ। ਇਸ ਸੂਟ ਦਾ ਪ੍ਰਾਈਸ ਹੈਗਾ ਅਠਾਰਾਂ ਸੌ ਰੁਪਏ। ਇਸ ਤੋਂ ਅੱਗੇ ਆਪਾਂ ਇੱਕ ਇੱਕ ਤੁਹਾਡੇ ਲਈ ਅਲੱਗ ਚੀਜ਼ ਦੇ ਦਿਖਾ ਰਹੇ ਹਾਂ। ਆਪਾਂ ਮਸ਼ੀਨ ਦੇ ਉੱਤੇ ਬਾਗ ਰੈਡੀ ਕੀਤਾ, ਇਹ ਤੁਸੀਂ ਦੇਖ ਸਕਦੇ ਹੋ ਬਾਗ, ਬਹੁਤ ਸੋਹਣਾ ਬਾਗ ਬਣਾਇਆ ਹੋਇਆ ਇਸ ਤਰ੍ਹਾਂ।
ਬਾਗ ਹੈਗਾ ਖੱਦਰ ਦੇ ਉੱਤੇ ਡਾਈ ਕਰਕੇ ਇਹ ਬਾਗ ਰੈਡੀ ਕੀਤਾ ਹੋਇਆ ਹੈਗਾ। ਬਹੁਤ ਸੋਹਣੇ ਇਹਦੇ ਵਿੱਚ ਵਰਕ ਕੀਤਾ ਹੋਇਆ ਮਸ਼ੀਨ ਦੇ ਉੱਤੇ। ਇਸ ਦੇ ਨਾਲ ਇਸ ਦੇ ਫੋਰ ਸਾਈਡ ਇਸ ਤਰ੍ਹਾਂ ਦਾ ਗੋਟਾ ਪੱਤੀ ਲੱਗਿਆ ਹੋਇਆ, ਇਸ ਤਰ੍ਹਾਂ ਦਾ ਬਾਗ। ਆਪਣਾ ਇਹ ਬਾਗ ਦਾ ਪ੍ਰਾਈਜ਼ ਹੈਗਾ ਬਾਰਾਂ ਸੌ ਰੁਪਏ। ਤੁਸੀਂ ਕਿਸੇ ਵੀ ਤਰ੍ਹਾਂ ਦਾ ਸੂਟ ਆਪਣੇ ਕੋਲ ਤਿਆਰ ਕਰਵਾਉਣਾ ਚਾਹੁੰਦੇ ਹੋ, ਬਾਗ ਤਿਆਰ ਕਰਵਾਉਣਾ, ਫੁਲਕਾਰੀ ਤਿਆਰ ਕਰਾਉਣੀ ਹੈ, ਕੋਈ ਵੀ ਸੂਟ ਹੈ ਜਿਹੜਾ ਆਪਣੇ ਕੋਲ ਤਿਆਰ ਕਰਵਾ ਸਕਦੇ ਹੋ। ਅਤੇ ਬਹੁਤ ਸੋਹਣੇ ਬਾਗਾਂ ਦੇ ਹੋਰ ਡਿਜ਼ਾਈਨ ਨੇ, ਜੇ ਕਿਸੇ ਨੇ ਭੈਣ ਨੇ ਹੋਰ ਡਿਜ਼ਾਈਨ ਲੈਣਾ ਹੋਵੇ ਤਾਂ ਡਿਜ਼ਾਈਨ ਵੀ ਲੈ ਸਕਦੇ ਹੋ, ਆਪਣੇ ਕੋਲੋਂ ਵੀ ਕੋਈ ਡਿਜ਼ਾਈਨ ਦੱਸ ਸਕਦੇ ਹੋ। ਬਾਕੀ ਜਿਹੜੇ ਸੂਟ ਆਪਾਂ ਤੁਹਾਨੂੰ ਦਿਖਾਏ ਨੇ, ਤੁਹਾਨੂੰ ਸਾਡੀ ਵੀਡੀਓ ਕਿਹੋ ਜਿਹੀ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।